ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਜਰਸੀ ਆ ਗਈ ਵੀਰਿਓ, ਬਹੁਤ ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਹੁਣ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਠੀਕ ਠਾਕ।
ਵਧੀਆ। ਹਾਂ ਵੀਰੇ, ਨਾਂ ਦੱਸ ਦਿਓ।
ਨਾ ਵੀਰ ਜੀ ਆਪਣਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਵੀਰ ਜੀ।
ਹਾਂਜੀ।
ਫੋਨ ਨੰਬਰ ਆਪਣਾ ਬਾਹਠ ਚੁਰਾਸੀ ਦਸ ਚਾਲੀ ਸੰਤਾਲੀ ਜੇ ਵੀਰ ਜੀ।
ਠੀਕ ਆ ਜੀ। ਤਾਂ ਵੀਰੇ ਆਪਣੇ ਆ ਆ ਗਈ ਵੱਛੀ ਜਰਸੀ ਕੋਲੇ ਫਿਰ?
ਹਾਂਜੀ ਵੀਰ ਜੀ, ਪੰਜਾਬ ਵਾਲੀ ਜਰਸੀ ਵੀਰ ਜੀ।
ਬਿਲਕੁਲ ਜੀ।
ਇਹ ਵੀਰ ਜੀ ਦੂਜੀ ਪੰਜਾਬ ਵਾਲੀ ਵੀਰ ਜੀ।
ਉਧਰ ਵੀ ਚੰਗੀ ਜਰਸੀ ਪਾਈ ਸੀ, ਟੋਪ ਕਲਾਸ ਹਨਾ?
ਵੀਰ ਜੀ ਟੌਪ ਕਲਾਸ ਪਾਈ ਸੀ ਨਾ, ਪਹਿਲੇ ਫੋਨ ਤੇ ਵੇਖੀ ਵੀਰ ਜੀ ਆਪਣੀ।
ਬਿਲਕੁਲ।
ਤੇ ਖੜੀ ਵੀਰ ਵੇਚਣ ਵਾਲੇ ਵੀਰ ਨੇ ਖੜੀ ਜੇ।
ਵੇਚਣ ਵਾਲੇ ਨੇ, ਠੀਕ।
ਹਾਂਜੀ ਵੀਰ ਜੀ, ਹੁਣ ਵੀਰ ਵੀ ਕਹਿਣ ਡਿਆ ਕੋਈ ਆਵੇ ਕਿ ਉਦਾਂ ਦੀ ਤੇ ਉਹ ਚੀਜ਼ ਭੇਜਿਓ।
ਬਿਲਕੁਲ।
ਤੇ ਉਹ ਉਹ ਵੀਰ ਦਾ ਨੰਬਰ ਹੈ ਨਹੀਂ ਸੀ ਆਪਣੇ ਕੋਲ, ਨੰਬਰ ਆਉਂਦੇ ਬੜੇ, ਤੁਹਾਨੂੰ ਪਤਾ ਆਪਣੀ ਵੀਡੀਓ ਦੇ ਵਿੱਚ ਫੋਨ ਬਹੁਤ ਜ਼ਿਆਦਾ ਆਉਂਦੇ ਵੀਰ ਜੀ, ਬਹੁਤ ਮਾਣ ਸਤਿਕਾਰ ਕਰਦੇ ਵੀਰ ਭਰਾ।
ਅਹ ਬਿਲਕੁਲ, ਫੋਨ ਹੁੰਦੇ ਆ। ਤਾਂ ਤਾਂ ਪੰਜਾਬ ਵਾਲੀ ਜਰਸੀ ਦੀ ਵੀਰੇ ਡਿਮਾਂਡ ਉਦਾਂ ਬਹੁਤ ਹੁੰਦੀ ਆ, ਕਿਉਂਕਿ ਇਹ ਲਹੂ ਵਾਲੀਆਂ ਵੈੜਾਂ ਚੰਗੀਆਂ, ਯਾਨੀ ਕਿ ਦੁੱਧ ਨੂੰ ਨਿਕਲਦੀਆਂ ਹਨਾ ਵੀਰੇ?
ਬਹੁਤ ਬਹੁਤ ਵੀਰ ਜੀ। ਫੁੱਲ ਵੀਰ ਜੀ, ਕਦਰ ਕੱਦ ਵਜਣ ਵੀਰ ਜੀ ਫੁੱਲ ਜੇ।
ਫੁੱਲ ਹੁੰਦਾ ਹਨਾ ਜੀ, ਵਜਨ ਵਾਲੀਆਂ ਹੁੰਦੀਆਂ ਨੇ।
ਹਾਂਜੀ ਵੀਰ ਜੀ, ਹਾਂਜੀ
ਤਾਂ ਬੱਚਾ ਕੀ ਪਾਲਿਆ ਨੇ ਵੀਰੇ?
ਵੀਰ ਜੀ, ਵੱਛੀ ਪਾਲੀ ਜੇ।
ਤਾਜੀ ਸੂਈ ਬਿਲਕੁਲ ਹਨਾ?
ਤਾਜੀ ਵੀਰ ਜੀ, ਸਵੇਰੇ ਸੂਈ ਸੂਈ ਜੇ ਦੋ ਵਜੇ ਨਾਲ ਤੇ ਚਵਾਈ ਇੱਕੋ ਹੋਈ ਜੇ ਵੀਰ ਜੀ।
ਠੀਕ ਹੈ। ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ ਜੀ, ਪਿਓਰ ਐ ਪਾਇਆ ਹਨਾ, ਨਿੱਘਾ ਨਿੱਘਾ ਕੰਨ ਆ ਗਿਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਹੈਗੀ ਠੰਡੀ ਸੀਲ ਵੀਰ ਜੀ।
ਠੀਕ ਆ।
ਬਾਕੀ ਵੀਰ ਜੀ ਤੁਹਾਨੂੰ ਤੋਰਾ ਤਾਰਾ ਚੈੱਕ ਕਰਾਉਨੇ ਆ ਵੱਛੀ ਦਾ।
ਤੋਰਾ ਕਰਾਓ, ਖੋਲੋ ਵੀਰੇ। ਵੇਖੋ ਵੀਰੇ, ਤਾਜੀ ਸੂਈ ਆ, ਲੇਵਾ ਲੂਵਾ ਚੈੱਕ ਕਰ ਲਿਓ। ਚੰਗਾ ਤਲੱਲੇਦਾਰ ਲੇਵਾ ਲੱਗਿਆ, ਮਗਰ ਵੀ ਵੱਛੀ ਆ ਗਈ ਆ। ਸੋਹਣੀ ਵੈੜ ਆ ਵੀਰਿਓ, ਚੈੱਕ ਕਰ ਲਓ ਤੋਰਾ।
ਪੰਡਾ ਹੀ ਪਾਈਆਂ ਵੀਰ ਜੀ, ਵੱਛੀ ਕੋ ਤੁਰਨਾ ਜੇ ਖਾਲੀ ਸਵੇਰੇ ਵੀਰ ਜੀ ਚੋਈ ਜੇ, ਛੇ ਕਿਲੋ ਬੋਲਾ ਚੋਇਆ ਜੇ ਵੀਰ ਜੀ।
ਆ ਬਹੁਤ ਸੋਹਣਾ ਲੇਵਾ ਲੱਗਿਆ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਸੋਹਣੀ ਵੈੜ ਆ।
ਜਾਣ ਦੇ।
ਤੋਰ ਤੋਰ ਤੋਰ, ਲੰਮੀ ਤੋਰ ਤੇ।
ਅਸੀਂ ਵੀਰ ਜੀ ਲਿਆਉਣੀਆਂ ਵੱਛੀਆਂ ਕੱਢ ਕੇ ਚੰਗੀਆਂ, ਪੀਸ ਭਾਵੇਂ ਇੱਕੋ ਲਿਆਓ, ਟੌਪ ਕਲਾਸ ਵੀਰ ਜੀ ਵੱਛੀ ਲਿਆਉਣੀ ਕੱਢ ਕੇ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਸੋਹਣਾ ਪਸ਼ੂ ਆ, ਫਿਰ ਹਰ ਇੱਕ ਵੀਰ ਦੀ ਹੁਣ ਦੀ ਮੰਗ ਹਨਾ ਜੀ, ਸੋਹਣਾ ਪਸ਼ੂ ਹਰ ਇੱਕ ਵੀਰ ਮੰਗਦਾ।
ਵੇਖੋ ਵੀਰ ਜੀ ਸਵੇਰੇ ਦੋ ਵਜੇ ਵੇਖੋ ਥਾਣ ਵੇਖੋ ਵੀਰ ਜੀ, ਇਹ ਨਹੀਂ ਵੀ ਉਦਾਂ ਵੀਰ ਜੀ ਭਾਵੇਂ ਇੱਥੇ ਚਵਾਈ ਕਰੋ, ਵੇਖੋ ਵੱਛੀ ਦੀ।
ਠੀਕ। ਇਹ ਨਸਲਾਂ ਵੀਰੇ ਜਰਸੀ ਹੈ ਨਾ, ਇਹ ਠੰਡੀਆਂ ਹੁੰਦੀਆਂ ਹਨਾ।
ਹਾਂਜੀ ਵੀਰ ਜੀ। ਤੇ ਵੀਰ ਜੀ ਥੱਬਾ ਪਾਇਆ ਜੇ, ਅਸੀਂ ਜ਼ਿਆਦਾ ਨਹੀਂ ਕਹਿੰਦਾ, ਸੋਲਾਂ ਸਤਾਰਾਂ ਕਿਲੋ ਵੀਰ ਜੀ ਵੱਛੀ ਦੁੱਧ ਪਿਆ ਜੂ।
ਬਿਲਕੁਲ।
ਪਿਛਲੇ ਸੂਏ ਦਾ ਰਿਕਾਰਡ ਦਾ ਰਿਹਾ ਪੰਦਰਾਂ ਕਿਲੋ।
ਠੀਕ ਹੈ ਜੀ। ਥਣ ਬਹੁਤ ਵਧੀਆ ਲੱਗਿਆ ਚਵਾਈ ਵਾਲਾ।
ਹਜੇ ਵੀਰ ਜੀ ਭਲਾਂ ਜੇ ਭਲ ਦੇ ਵਿੱਚ ਵੱਛੀ, ਅਗਲੇ ਬੰਨੇ ਭਲ ਵੀ ਹੈਗੀ ਅਜੇ।
ਠੀਕ ਹੈ। ਤਾਂ ਵੇਖੋ ਵੀਰੇ, ਸੋਹਣੀ ਵੈੜ ਆ, ਇਹ ਲੰਮੀ ਬੇਲ, ਲੇਵਾ ਲੂਵਾ ਬਹੁਤ ਸੋਹਣਾ ਲੱਗਿਆ, ਥਣ ਵੀ ਬਹੁਤ ਚੰਗਾ ਲੱਗਿਆ ਵੀਰੇ। ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ, ਬਹੁਤ ਸੋਹਣਾ ਥਣ ਲੱਗਿਆ, ਚਵਾਈ ਵਾਲਾ ਆ ਗਿਆ ਜੀ।
ਵੇਖੋ ਵੀਰ ਜੀ ਥਾਣਾ।
ਠੀਕ ਆ ਜੀ, ਬੱਚਾ ਵੀ ਆ ਗਿਆ ਹਨਾ ਜੀ, ਵੱਛੀ ਆ ਗਈ ਮਗਰ ਚੰਗੇ ਸੀਮਨ ਦੀ, ਬਹੁਤ ਸੋਹਣੀ ਵੈੜ ਆ।
ਵੱਛੀ ਵੀਰ ਜੀ, ਵੱਛੀ ਕਾਲੀ। ਵੇਖੋ ਵੀਰ ਜੀ ਫੇਸ ਕੁਆਲਿਟੀ, ਸੂਆ ਦੂਜਾ ਵੀਰ ਜੀ।
ਸੂਆ ਦੂਜਾ ਆ ਗਿਆ।
ਤੇ ਮੇਰਾ ਵੀਰ ਪੰਜਾਬ ਵਾਲੀ ਕੋਈ ਨਾ ਵੀਰ ਕਰਦੇ ਫੋਨ ਵੀਰ ਜੀ, ਪਹਾੜਾਂ ਤੇ ਨਹੀਂ ਦਾ ਕੀ ਗੱਲ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਸੀ, ਕਿਉਂਕਿ ਪੰਜਾਬ ਹੀ ਵਾਲੀ ਜਰਸੀ ਲਿਆਉਣੀ ਕੱਢ ਕੇ, ਜਦੋਂ ਪਾਉਣੀ ਪੰਜਾਬ ਵਾਲੀ ਵੀਰ ਜੀ ਪਾਉਣੀ ਆ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਵੀਰੇ ਦੁੱਧ ਤਾਂ ਚੰਗਾ ਭਰ ਜੂ ਲੇਵੇ ਦੇ ਹਿਸਾਬ ਨਾਲ।
ਵੀਰ ਜੀ ਚੰਗਾ ਜਿਹੜੇ ਹਿਸਾਬ ਨਾਲ ਵੇਖੋ ਇਹਨੇ ਵੱਛੀ ਨੇ ਹਜੇ ਕੀਤਾ ਵਾ ਥੱਲੇ, ਤੇ ਇਹ ਤੇ ਇਹਦੇ ਹਿਸਾਬ ਨਾਲ ਅਠਾਰਾਂ ਉੱਨੀ ਕਿਲੋ ਪਿਆ ਜੀ, ਜ਼ਿਆਦਾ ਨਹੀਂ ਕਹਿੰਦੇ, ਸੋਲਾਂ ਸਤਾਰਾਂ ਕਿਲੋ ਵੀਰ ਜੀ ਵੱਛੀ ਦੁੱਧ ਪਿਆ ਜੋ।
ਹਾਂ ਠੀਕ ਆ ਜੀ।
ਹਾਂਜੀ ਵੀਰ ਜੀ,
ਤਾਂ ਵੇਖੋ ਵੀਰਿਓ ਕਿੰਨਾ ਲੇਵਾ ਗਾਂਹ ਨੂੰ ਬਣਿਆ, ਓਨਾ ਲੇਵਾ ਪਛਾਣ ਨੂੰ ਚੜਿਆ ਇਹਦਾ।
ਪੂਰਾ ਪੂਰਾ ਵੀਰ ਜੀ। ਇੱਧਰ ਵੇਖੋ ਕੁਆਲਿਟੀ ਵੇਖੋ ਵੀਰ ਜੀ।
ਐ ਥੱਬੇ ਥੁੱਬੇ ਲਾਏ ਪੂਰੇ। ਬਿਲਕੁਲ।
ਇਹ ਨਹੀਂ ਵੀਰ ਜੀ ਮਟਰ ਹਵਾਨੇ ਦੀ ਆ, ਆਹ ਵੇਖੋ ਫਿਕਸ ਹਵਾਨਾ ਵੇਖੋ, ਬਾੜੀ ਵਾਲਾ ਹਵਾਨਾ ਲੱਗਾ ਜੇ,
ਹਾਂਜੀ ਬਿਲਕੁਲ ਬਿਲਕੁਲ। ਠੀਕ ਆ ਜੀ, ਲੇਵਾ ਲੂਵਾ ਚੰਗਾ ਘੈਂਟ ਲੱਗਿਆ ਹਨਾ ਜੀ।
ਤੇ ਮਹੱਲੇਦਾਰ ਵੀਰ ਜੀ ਪੂਰਾ ਕੋਕਾ ਪੀਸ ਕੱਢ ਕੇ ਲਿਆਂਦਾ ਵੀਰ।
ਬਿਲਕੁਲ ਜੀ। ਹਾਂਜੀ, ਲਾ ਦਿਓ ਫੁਲਕਾਰ, ਫੁਲਕਾਰੀ ਲਾ ਕੇ ਵਿਖਾ ਦਿਓ।
ਨਾੜਾ ਵੇਖੋ ਵੀਰ ਜੀ, ਆਹ ਵੇਖੋ ਹਵਾਨੇ ਤੇ ਨਾੜਾ।
ਬਿਲਕੁਲ। ਤਾਂ ਵੇਖੋ ਵੀਰਿਓ,
ਆਹ ਵੇਖੋ ਵੀਰ ਜੀ, ਆਖੇ ਨਾ ਕੋਈ ਲੱਸੀ ਆ।
ਨਹੀਂ ਰਾਜੀ ਫੁੱਲ ਆ ਵੀਰੇ।
ਰਾਤੀ ਮਨੇਰੇ ਸੂਈ ਆ ਦੋ ਵਜੇ, ਤੇ ਵੇਖ ਲਓ ਵੀਰ ਜੀ ਲੱਪਾ ਲੁੱਪਾ ਕੋਈ ਵੱਛੀ ਨੂੰ ਨਹੀਂ ਹੈਗਾ
ਬਿਲਕੁਲ। ਆ ਕੋਈ ਲੱਪੇ 'ਚ ਵੀ ਨਹੀਂ ਆਈ, ਸੋਹਣੀ ਵੈੜ ਆ ਵੀਰਿਓ। ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਣੀ ਵੈੜ। ਸੋਹਣੀ ਆ, ਲੇਵੇ ਬਾਜ ਆ, ਮਗਰ ਬੱਚਾ ਵੀ ਚੰਗੇ ਸੀਮਨ ਦਾ ਆ। ਬਹੁਤ ਸੋਹਣੀ ਫੇਸ ਕੁਆਲਿਟੀ ਵੈੜ ਦੀ।
ਵੀਰ ਜੀ। ਥਣ ਪੂਰਾ ਛੇ ਛੇ ਇੰਚੀ ਤੇ ਕੱਲਾ ਕੱਲਾ ਲੱਗਾ ਜੀ, ਵੇਖੋ ਗੁਲਾਬੀ ਵੀਰ ਜੀ, ਮੋਟਾ ਨਾੜਾ ਵੇਖੋ ਹਵਾਨੇ ਦੇ ਵੀਰ ਜੀ।
ਐ ਗੁਲਾਬੀ ਗੁਲਾਬੀ ਆ ਗਿਆ ਹਨਾ। ਬਿਲਕੁਲ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਦੇ ਦੇਣੀ?
ਵੀਰ ਜੀ ਦੱਸਾਂ, ਅਸੀਂ ਇਹ ਵੱਛੀ ਦਾ ਪਿਆ ਸੀ ਪਚਵੰਜਾ ਹਜ਼ਾਰ ਮੁੱਲ, ਤੇ ਉਹ ਵੀਰ ਕਹਿੰਦਾ ਵੀ ਵੀਰ ਸੱਠ ਦੀ ਕਹਿੰਦਾ ਸੀ, ਸੱਠ ਦਾ ਵੀ ਹੱਕ ਰੱਖਦੀ ਸੀ।
ਹਾਂਜੀ
ਵੀਰ ਵੇਚਣ ਵਾਲੇ ਨੂੰ ਵੀਰ ਜੀ ਸਾਡੇ ਕੋਲ ਲੈ ਗਿਆ ਸੀ ਉਹ।
ਬਿਲਕੁਲ ਬਿਲਕੁਲ।
ਤੇ ਵੀਰ ਜੀ ਇਹ ਵੱਛੀ ਜ਼ਿਆਦਾ ਨਹੀਂ ਨਾ, ਇਹਦਾ ਅਸੀਂ ਤਾਂ ਜਾਂ ਕਰਨਾ ਜੇ ਪੈਂਹਠ ਤੇ ਜਾਂ ਕਰਨਾ ਜੇ ਸੱਠ।
ਹਾਂਜੀ ਹਾਂਜੀ
ਤੇ ਵੀਰ ਜੀ ਜਿਹੜੀ ਵੱਛੀ ਦੇਣੀ ਨਾ ਜੈਸਨ ਹੋਏ ਪਚਵੰਜਾ ਹਜ਼ਾਰ ਦੀ ਵੀਰ ਜੀ ਵੱਛੀ ਦੇ ਦਾਂਗੇ, ਪਚਵੰਜਾ ਦੀ।
ਹਾਂਜੀ। ਪਚਵੰਜਾ ਹਜ਼ਾਰ ਦੀ, ਕਿਆ ਬਾਤ ਹੈ।
ਹਾਂਜੀ ਵੀਰ ਜੀ,
ਤਾਂ ਵੇਖੋ ਵੀਰਿਓ ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ ਵੈੜ, ਬਹੁਤ ਸੋਹਣੀ ਵੈੜ ਆ, ਥਣ ਚੰਗਾ ਲੱਗਿਆ। ਦੋ ਛੱਡ ਦਿਓ ਵੀਰੇ, ਤਰਵੰਜਾ ਦੀ ਹਾਂ ਨਾ ਜੈਸ ਨੋ ਹਨਾ ਜੀ।
ਜੈਸਨ ਹੋ ਠੀਕ ਹੈ ਵੀਰ ਜੀ, ਜਾਣ ਦਾਂਗੇ। ਬਾਕੀ ਵੀਰ ਜੀ ਮਿਲਣੀ ਨਾ ਏਡੀ ਵੱਡੀ ਵੱਛੀ ਵੀਰ ਜੀ, ਤੁਹਾਨੂੰ ਪਤਾ ਫਾਰਮ ਵਾਲੀਆਂ ਵੱਛੀਆਂ ਵੱਡੀਆਂ ਜੀ, ਉਹਨਾਂ ਵੀਰ ਜੀ ਖੁੱਲੀਆਂ ਖੱਲੀਆਂ ਛੱਡੀਆਂ ਹੁੰਦੀਆਂ, ਤਾਂ ਅਸੀਂ ਇੱਥੇ ਆਣ ਕੇ ਘਲਿਆਰੇ ਜੇ ਵਿਚਾਰੀ ਨੂੰ ਪਾ ਦਿੰਨੇ ਆ।
ਤਾਂ ਵੱਡੀ ਵੈੜ ਆ ਵੀਰੇ, ਲੇਵੇ ਵਾਲੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਵੇਖੋ ਵੀਰ ਜੀ ਥਣ ਭਾਂਡਾ ਵੇਖੋ ਵੱਛੀ ਦਾ ਵੇਖੋ।
ਤਾਂ ਸੋਹਣੀ ਵੈੜ ਆ ਵੀਰਿਓ, ਲੇਵੇ ਬਾਜ ਆ। ਬਿਲਕੁਲ, ਬਹੁਤ ਚੰਗੀ ਵੈੜ ਆ। ਤਾਂ ਬੱਚਾ ਵੀ ਚੰਗੇ ਸੀਮਨ ਦਾ ਆ ਗਿਆ। ਤਾਂ ਵੀਰ ਜੀ ਤਰਵੰਜਾ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰ ਜੀ ਤੁਸੀਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਜਾਓ, ਲਾਈਕ ਕਰਿਓ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਐਡਰੈਸ ਇੱਕ ਵਾਰੀ ਦੱਸ ਦਿਓ।
ਪ੍ਰੈਸ ਵੀਰ ਜੀ ਆਪਣਾ ਨਾਂ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ। ਫਤਿਹਗੜ੍ਹ ਚੂੜੀਆਂ ਆਪਾਂ ਨੂੰ ਵੀਰ ਜੀ ਸਾਰਾ ਚਾਰ ਪੰਜ ਕਿਲੋਮੀਟਰ ਜੇ, ਰਮਦਾਸ ਵੀ ਚਾਰ ਕਿਲੋਮੀਟਰ ਜੇ, ਤੇ ਪਿੰਡ ਆਪਣਾ ਮਤਲਬ ਰਮਦਾਸ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਜੇ ਰਵਾਲ ਪਿੰਡ।
ਹਾਂਜੀ ਠੀਕ ਹੈ ਜੀ,
ਫੋਨ ਨੰਬਰ ਆਪਣਾ ਬਾਹਠ ਚੁਰਾਸੀ ਦਸ ਚਾਲੀ ਸੰਤਾਲੀ ਵੀਰ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।